ਦਸਵੀਂ ਬਾਰ੍ਹਵੀਂ ਦੇ ਛੋਨੇ ਛੋਨੀਆਂ ਗੱਲ ਕਰ ਰਹੇ ਹੁੰਦੇ ਨੇ, ਪਹਿਲੇ ਤੁਲੀ ਚਾਹੀਦੀ ਏ ਕਿ ਮੁੰਡਾ। ਉਹ ਤੁਤਲਾ ਰਹੀਆਂ ਨੇ ਬਾਰਾਂ ਬਾਰਾਂ ਸਾਲ ਵਾਲੀਆਂ। ਅੱਜ ਕੱਲ੍ਹ ਇਹ ਫੈਡ ਹੈ, ਬਿਸਤਰਾ ਗਿੱਲਾ ਕਰਦੇ ਨੇ, ਕੱਛੇ 'ਚ ਪਿਸ਼ਾਬ ਕਰਦੇ ਨੇ। ਅਜੇ ਇਹਨਾਂ ਨੂੰ ਬਾਪ ਬਣਨਾ ਹੈ। ਹੁਣ ਜੇ ਅਸੀਂ ਜਵਾਨ ਹੋ ਗਏ ਹਾਂ ਤਾਂ ਬੱਚੇ ਤਾਂ ਪੈਦਾ ਕਰਾਂਗੇ। ਪੁਰਸ਼ ਕਹੇ ਮੈਨੂੰ ਵੀਰਯ ਬਣਨ ਲੱਗ ਗਿਆ, ਔਰਤ ਕਹੇ ਕਿ ਅੰਡਾਣੂ ਬਣਨ ਲੱਗ ਗਏ ਹਾਂ, ਤਾਂ ਹੁਣ ਬੱਚੇ ਤਾਂ ਕਰਾਂਗੇ। ਕੋਈ ਕੈਮੀਕਲ ਰਿਐਕਸ਼ਨ ਹੈ। ਹਿੰਮਤ ਕਿਵੇਂ ਹੋ ਜਾਂਦੀ ਹੈ ਬੱਚਾ ਪੈਦਾ ਕਰਨ ਦੀ ਬਿਨਾਂ ਆਪਣੀ ਸ਼ਕਲ ਦੇਖੇ? ਮੂੰਹ ਦੇਖੋ ਆਪਣਾ, ਤੁਸੀਂ ਖੁਦ ਅਜੇ ਬੱਚੇ ਵਰਗੇ ਹੋ। ਇੱਕ ਜਾਗਰਿਤ ਸਮਾਜ ਹੋਵੇਗਾ ਤਾਂ ਉਸ ਵਿੱਚ ਵਾਕਈ ਮਾਂ-ਬਾਪ ਬਣਨ ਦਾ ਤੁਹਾਨੂੰ ਲਾਇਸੈਂਸ ਲੈਣਾ ਪਵੇਗਾ, ਕਿਉਂਕਿ ਇਹ ਗੱਲ ਤੁਹਾਡੇ ਹੀ ਦੋਵਾਂ ਜੀਆਂ ਦੀ ਨਹੀਂ ਹੈ, ਮਾਂ ਅਤੇ ਬਾਪ ਦੀ। ਗੱਲ ਬੱਚੇ ਦੇ ਅਧਿਕਾਰਾਂ ਦੀ ਰੱਖਿਆ ਦੀ ਹੈ। ਕਿੰਨਾ ਲਾਚਾਰ ਹੈ ਉਹ ਬੱਚਾ, ਹੈ ਕਿ ਨਹੀਂ? ਤੇ ਦੋ ਮੂਰਖ ਲੋਕ ਦਿਨ ਭਰ ਉਹਦੇ ਉੱਤੇ ਚੜ੍ਹੇ ਹੋਏ ਨੇ, ਕੁਝ ਨਹੀਂ ਕਰ ਸਕਦਾ ਉਹ। ਤਾਂ ਇਹ ਕਿ ਬਸ ਕਿਸੇ ਦੀ ਵਿਅਕਤੀਗਤ ਗੱਲ ਹੈ ਜਾਂ ਇਹ ਇੱਕ ਵੱਡਾ ਸਮਾਜਿਕ ਮੁੱਦਾ ਹੈ? ਤੁਸੀਂ ਬੱਚੇ ਦੀ ਗਲਤ ਪਰਵਰਿਸ਼ ਕੀਤੀ ਹੈ ਤਾਂ ਪੂਰੇ ਸਮਾਜ ਤੇ ਪ੍ਰਭਾਵ ਪਵੇਗਾ, ਪਵੇਗਾ ਜਾਂ ਨਹੀਂ?